ਪਟਿਆਲਾ ਸ਼ਹਿਰ ਦੇ ਅਮਨ ਨਗਰ ਵਿੱਚ ਉਸ ਵਕਤ ਮਾਹੌਲ ਗਰਮ ਹੋ ਗਿਆ ਜਦੋਂ ਡਿੱਪੂ ਤੇ ਕਣਕ ਲੈਣ ਆਏ ਲੋਕਾਂ ਦੇ ਵਿੱਚ ਅਤੇ ਉੱਥੇ ਖੜੇ ਡਿੱਪੂ ਮਾਲਕ ਦੇ ਵਿੱਚ ਝਗੜਾ ਹੋ ਗਿਆ। ਦੱਸ ਦਈਏ, ਭੀੜ ਬਹੁਤ ਜ਼ਿਆਦਾ ਸੀ, ਲੋਕ ਇਸ ਕਰਕੇ ਪਰੇਸ਼ਾਨ ਸੀ ਕਿ ਕਣਕ ਚੁਣਵੇਂ ਬੰਦਿਆਂ ਨੂੰ ਪਹਿਲਾਂ ਦਿੱਤੀ ਜਾ ਰਹੀ ਸੀ। ਇਸ ਦਾ ਵਿਰੋਧ ਜਦੋਂ ਇੱਕ ਨੌਜਵਾਨ ਨੇ ਕੀਤਾ ਤਾਂ ਡਿੱਪੂ ਹੋਲਡਰ ਵੱਲੋਂ ਉਸ ਦੇ ਕੈਮਰੇ ਨੂੰ ਵੀ ਨੀਚੇ ਸਿੱਟ ਦਿੱਤਾ ਗਿਆ। ਕੈਮਰੇ ਦੀ ਫੁਟੇਜ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਇੱਕ ਦੂਜੇ ਨਾਲ ਹੱਥੋਂ ਪਾਈ ਹੋ ਰਹੇ ਨੇ।
ਕਹਿ ਰਹੇ ਜੀ, ਦੱਸੋ ਕਿਹੜਾ ਐਮਐਲਏ ਕਹਿ ਰਿਹਾ ਵੀ ਕਣਕ ਪਹਿਲਾਂ ਦਿਓ ਕਿਸੇ ਨੂੰ? ਦੱਸੋ ਕਿਹੜਾ, ਇੰਨੇ ਜਣੇ ਚੋਂ ਕਿਹਨੂੰ ਦੇ ਦਈਏ ਕਣਕ ਪਹਿਲਾਂ?
ਕੀ?
ਕਿਹੜਾ ਦੇਈਏ ਪਹਿਲਾਂ?
ਮੈਨੂੰ ਭੱਜ ਕੇ ਮਾਰਨ ਵਾਸਤੇ ਆਏ।
ਹੈ, ਮਾਰਨ ਮਾਰੋਗੇ? ਮਾਰੋ। ਕੈਮਰੇ ਲੱਗੇ ਹੋਏ ਨੇ, ਮਾਰੋ।
ਕੀ ਮਾਰੋ?
ਕੀ ਮਾਰੋ? ਕਿਹੜਾ ਐਮਐਲਏ ਕਹਿ ਰਿਹਾ?
ਕਿਹੜਾ ਐਮਐਲਏ ਕਰ ਰਿਹਾ?
ਹਾਂ।
ਕੌਣ ਕਰ ਰਿਹਾ?
ਤੁਸੀਂ ਚੱਕੇ ਨਹੀਂ ਆਏ।
ਨਹੀਂ, ਕਿਹੜਾ ਐਮਐਲਏ ਕਹਿ ਰਿਹਾ? ਇੰਨੇ ਜਣੇ ਤੋਂ ਕਿਹਨੂੰ ਦਈਏ ਫਿਰ?
ਕਿਹੜਾ ਐਮਐਲਏ? ਆ ਧੁੱਪ 'ਚ ਖੜੀ ਜਨਤਾ।
ਨਹੀਂ ਤੋ ਆ ਜਨਤਾ ਖੜੀ ਹੈ ਧੁੱਪ 'ਚ।
ਇਹ ਖੜੇ ਹੋ, ਮਾਰਤਾ ਤੁਹਾਨੂੰ ਤਾਂ ਇਹਨਾਂ ਨੇ।
ਨਹੀਂ, ਹਾਂ, ਫਿਰ ਕਿੰਨੇ ਹੁਣ ਸਾਰੇ ਨੂੰ ਇਕੱਠੀ ਰਹੀਏ।
ਆਹ ਧੁੱਪ 'ਚ
ਲੈ, ਫਿਰ ਹੁਣ ਸਾਡੇ ਕੋਲ ਕੈਮਰੇ ਲੱਗੇ ਹੋਏ ਨੇ।
ਇਹਨਾਂ ਨੇ ਪਾਤੀ। ਕੈਮਰੇ ਉਧਰ ਕਰ, ਉਧਰ ਕਰ।
ਕੈਮਰੇ ਲੱਗੇ ਹੋਏ ਨੇ।
ਕੈਮਰੇ ਲਾਈ।
ਕੋਈ ਐਮਐਲਏ ਦਾ ਕੀ ਹੈ ਫਿਰ? ਹਾਂ, ਦੱਸੋ।
ਹਲੋ, ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?